ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਆਪਾਂ ਜਦੋਂ ਜੈਤੋ ਵੱਲ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਹੀ ਇਹ ਪਿੰਡ ਆ ਜਾਂਦਾ। ਨਾਲ ਦਾ ਪਿੰਡ ਇਹਦੇ ਮੱਤਾ ਹੈ, ਜੈਤੋ ਵੀ ਨੇੜੇ ਹੈ, ਕੋਟਕਪੂਰਾ ਵੀ ਕੋਈ ਬਹੁਤਾ ਦੂਰ ਨਹੀਂ। ਅੱਜ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ। ਰੂਟੀਨ 'ਚ ਹੀ ਵੀਡੀਓ ਦਿਖਾਈ ਦੀਆਂ ਤੇ ਹਰੇਕ ਵੀਡੀਓ 'ਚ ਹੀ ਹੱਥ ਬੰਨ੍ਹ ਕੇ ਬੇਨਤੀ ਕਰੀਦੀ ਹੈ ਵੀ ਜਦੋਂ ਵੀ ਕੋਈ ਪਸ਼ੂ ਖਰੀਦਦੇ ਹੋ, ਪਹਿਲਾਂ ਤਾਂ ਕੋਲ ਆ ਕੇ ਉਹਨੂੰ ਦੇਖੋ ਸਾਹਮਣੇ, ਫਿਰ ਉਹਦੀ ਤਸੱਲੀ ਕਰੋ, ਕਿਉਂਕਿ ਕੋਈ ਵੀ ਚੀਜ਼ ਖਰੀਦਣੀ ਹੈ ਹੱਕ ਹੁੰਦਾ ਮਾਲਕ ਦੇ ਘਰੇ ਉਹਦੀ ਤਸੱਲੀ ਕੀਤੀ ਜਾਵੇ। ਸੋ ਆਪਾਂ ਅੱਜ ਤੁਹਾਨੂੰ ਤਿੰਨ ਗੱਭਣ ਵਹਿੜਾਂ ਦਿਖਾਉਣੀਆਂ, ਇੱਕ ਛੋਟਾ ਬੱਚਾ ਦਿਖਾਊਂਗਾ। ਸੋ ਸ਼ੁਰੂਆਤ ਕਰਾਂਗੇ, ਪਰਲੇ ਪਾਸੇ ਇੱਕ ਵੱਡੀ ਵਹਿੜ ਖੜੀ ਹੈ, ਗੱਭਣ ਹੈ, ਕਿੰਨੇ ਚਿਰ ਦੀ ਗੱਭਣ ਉਹ ਬਾਈ ਦੱਸ ਦੂਗਾ, ਜਿਹਨੇ ਲਿਜਾਣੀ ਹੈ ਉਹ ਚੈੱਕ ਪਾਸ ਕਰਵਾ ਸਕਦਾ ਹੈ। ਲਖਵੀਰ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਅੱਜ ਚਾਰ ਵਹਿੜਾਂ ਦਿਖਾਉਣੀਆਂ।
ਹਾਂਜੀ ਬਾਈ।
ਪਹਿਲੇ ਨੰਬਰ ਵਾਲੀ ਵਹਿੜ ਕਿੰਨੇ ਚਿਰ ਦੀ ਗੱਭਣ ਹੈ, ਦੰਦੋਂ ਕਿਵੇਂ ਹੈ?
ਇਹ ਦੋ ਦੰਦ ਆ ਬਾਈ, ਇਹ 25 ਤਰੀਕ ਤੋਂ ਛੇਵਾਂ ਮਹੀਨਾ ਲੱਗ ਗਿਆ।
25 ਤੋਂ ਛੇਵਾਂ ਲੱਗ ਗਿਆ।
ਹਾਂਜੀ।
ਅੱਜ ਤਰੀਕ 4 ਹੋ ਗਈ, 7 ਦਿਨ ਉੱਤੇ ਲੰਘ ਚੱਲੇ ਆ ਨਾ।
ਹਾਂਜੀ। ਹਾਂਜੀ ਬਾਈ।
ਠੀਕ ਹੈ। ਅੱਛਾ ਬਾਈ, ਕੀ ਰੇਟ ਰੱਖਦੇ ਹੋ ਇਹਦਾ?
ਇਹ ਰੇਟ ਫੋਨ ਤੇ ਹੀ ਕਰ ਲਾਂਗੇ ਬਈ ਸਾਰੀਆਂ ਦਾ।
ਸਾਰੀਆਂ ਦੇ ਫੋਨ ਤੇ ਰੱਖੇ ਤੋਰੀਆਂ ਨੂੰ।
ਹਾਂਜੀ।
ਸੋ ਦੋਸਤੋ ਰੇਟ ਫੋਨ ਤੇ ਹੈ, ਤੁਸੀਂ ਕਾਲ ਕਰਕੇ ਕਨਫਰਮ ਕਰ ਲਿਓ। ਸੋ ਇਹ ਦੋ ਦੰਦ ਹੈ, ਛੇਵਾਂ ਮਹੀਨਾ ਲੱਗਾ 25 ਤਰੀਕ ਤੋਂ, ਮਤਲਬ ਅੱਧ ਗੱਭ ਤੋਂ ਉੱਤੇ ਹੋ ਗਈ ਹੈ। ਰੇਟ ਫੋਨ ਤੇ ਹੈ, ਦੁੱਧ ਲਾਉਣਾ ਸ਼ੁਰੂ ਕੀਤਾ, ਹਵਾਨਾ ਜਿਹੜਾ ਉਹ ਬਣਾਉਣਾ ਸ਼ੁਰੂ ਕਰਤਾ। ਪਾਸ ਤੁਸੀਂ ਕਰਨੀ ਹੈ, ਚੈੱਕ ਪਾਸ ਕਰਵਾ ਸਕਦੇ ਹੋ, ਆਪਦਾ ਡਾਕਟਰ ਵੀਰ ਨਾਲ ਲੈ ਕੇ ਆਇਓ। ਚੰਗੀ ਸੰਭੀ ਹੋਈ ਹੈ, ਪੂਰੀ ਫੁੱਲ ਸਿਹਤਮੰਦ ਹੈ, ਚੰਗੀ ਨਰੋਈ ਗਾਂ ਬਣੂਗੀ। ਜਿਹੜੇ ਵੀਰ ਕੋਲ ਖੁੱਲੀ ਜਗ੍ਹਾ, ਖੁੱਲੀਆਂ ਛੱਡੀਆਂ ਹੋਈਆਂ ਗਾਵਾਂ, ਉਹਨਾਂ 'ਚ ਬਹੁਤ ਵਧੀਆ ਇਹਨੇ ਰਚਨਾ ਮਿਚਨਾ। ਹਾਈਟ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਦੋਸਤੋ। ਇਹਦੇ ਨਾਲ ਇੱਕ ਹੋਰ ਵੈੜ ਬਲੈਕ ਰੰਗ ਦੇ ਵਿੱਚ ਹੈ, ਕਾਲੇ ਰੰਗ ਦੀ ਹੈ। ਲਖਵੀਰ ਬਾਈ, ਕਿੰਨੇ ਚਿਰ ਦੀ ਗੱਭਣ ਹੈ?
ਬਾਈ ਇਹ 4 ਮਹੀਨੇ ਦੀ, 27 ਤਰੀਕ ਤੋਂ ਪੰਜਵਾਂ ਮਹੀਨਾ ਲੱਗਾ ਬਾਈ ਨੂੰ।
ਦੰਦੋਂ ਕਿਵੇਂ ਇਹ?
ਖੀਰੀ ਹੈ ਕਨਫਰਮ ਬਾਈ, ਵਿਖਾ ਦਾਂ।
ਤੋਰੀਆਂ ਨੂੰ। ਦੰਦੋਂ ਕਨਫਰਮ ਖੀਰੀ, 27 ਤਰੀਕ ਤੋਂ ਪੰਜਵਾਂ ਮਹੀਨਾ, ਮਤਲਬ ਤੁਸੀਂ 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਕਰਾ ਸਕਦੇ ਹੋ। ਖੀਰੀ ਹਜੇ ਦੋਸਤੋ, ਕੋਈ ਦੰਦ ਨਹੀਂ ਇਹਨੇ ਸਿੱਟਿਆ।
ਇਹ ਆਪਣੇ ਚੈਨਲ ਤੇ ਬੰਦਾ ਪੋਸਟ ਪਾਉਂਦਾ ਫਾਰਮ ਵਾਲਾ, ਫੂਲ ਦੇ ਬੰਦੇ ਆ ਉਹ, ਉਹਨਾਂ ਤੋਂ ਖਰੀਦੀ ਵੀ ਆ, ਫਾਰਮ ਚੋਂ ਗਈ, ਆਪਣੇ ਕੋਲੋਂ ਹੀ ਗਈ ਸੀ ਅੱਜ ਤੋਂ 4-5 ਮਹੀਨੇ ਪਹਿਲਾਂ।
ਅੱਛਾ ਠੀਕ ਹੈ। ਸੋ ਦੋਸਤੋ ਦੇਖੋ ਵੈੜ ਨੂੰ, ਕਾਫੀ ਕਲਰ ਦੇ ਵਿੱਚ ਹੈ, ਬਲੈਕ ਰੰਗ ਮੰਨ ਲਓ, ਕਾਫੀ ਮੰਨ ਲਓ, ਇਹਦੇ ਜਰਸੀ ਸੀਮਨ ਲਵਾ ਕੇ ਵਧੀਆ ਬੱਚੇ ਕਰਮ ਵਾਲੀ ਦੇ ਸਕਦੇ।
ਅੱਗੇ ਸੀਮਨ ਵੀ ਜਰਸੀ ਦਾ ਲੱਗਿਆ ਬਾਈ, ਉਹਨਾਂ ਨੇ ਦੱਸਿਆ ਆਪਾਂ ਨੂੰ।
ਠੀਕ ਹੈ, ਕਮਾਲ ਹੀ ਬਾਈ। ਸੋ ਇਹ ਦੰਦੋਂ ਹਜੇ ਖੀਰੀ ਹੈ, ਬਹੁਤ ਸੋਹਣੀ ਵੈੜ ਦੋਸਤੋ ਇਹ ਤਿਆਰ ਹੋਣੀ ਹੈ, ਕਿਉਂਕਿ ਨਰੋਈ ਰਹੂਗੀ। ਹਾਈਟ ਤੁਸੀਂ ਜਦੋਂ ਬਾਈ ਲਖਵੀਰ ਸਾਰੀਆਂ ਵੈੜਾਂ ਨਾਲ ਤੁਰੂਗਾ ਤਾਂ ਜੱਜਮੈਂਟ ਤੁਸੀਂ ਕਰਨੀ ਹੈ। ਆਇਆਂ ਨੂੰ ਤੁਹਾਨੂੰ ਹਾਈਟ ਵੱਡੀ ਲੱਗਦੀ ਹੈ, ਛੋਟੀ ਲੱਗਦੀ ਹੈ, ਉਹ ਤੁਹਾਡੀ ਸਮਝ ਹੈ। ਇਹਦੇ ਨਾਲ ਇੱਕ ਹੋਰ ਵੈੜ। ਲਖਵੀਰ, ਇਹਦੀ ਕੀ ਡਿਟੇਲ ਆ ਬਾਈ?
ਬਾਈ ਇਹ 3 ਮਹੀਨਿਆਂ ਦੀ ਗੱਭਣ।
ਚੈੱਕ ਪਾਸ ਹੋਈ ਵੀ ਹੈ?
ਹਾਂਜੀ ਹਾਂਜੀ।
ਖੀਰੀ ਇਹ ਆ ਦੋਸਤੋ, ਤੋਰ ਦੇ ਵੀ। ਸੋ ਤਿੰਨ ਵਹਿੜਾਂ ਖੀਰੀਆਂ, ਸੌਰੀ, ਇੱਕ ਦੋ ਦੰਦ, ਦੋ ਖੀਰੀਆਂ ਗੱਭਣ, ਇਹ ਤਿੰਨਾਂ ਦੀ ਗੱਭਣ ਹੈ, ਚੌਥਾ ਲੱਗਾ ਹੋਇਆ। ਚੈੱਕ ਪਾਸ ਇਹਨੂੰ ਵੀ ਕਰਾ ਕੇ ਲਿਜਾਇਓ। ਲੰਬਾਈ ਹਾਈਟ ਖੀਰੀ ਦੇ ਹਿਸਾਬ ਤੇ ਠੀਕ ਹੈ, ਵਜਨ ਇਹਦਾ ਜਿਹੜਾ ਉਹ ਚੰਗੀ ਫੀਡ ਪਾਓਗੇ ਤੇ ਪੂਰਾ ਵਧਾ ਜੂਗੀ। ਇਹਦੇ ਨਾਲ ਇੱਕ ਬੱਚਾ ਹੋਰ ਖੜਾ ਹੈ ਜਿਹੜਾ ਤੁਹਾਨੂੰ ਦਿਖਾਉਣਾ, ਵਾਈਟ ਰੰਗ ਦੇ ਵਿੱਚ ਹੈ। ਲਖਵੀਰ, ਇਹ ਦੰਦੋਂ ਕਿਵੇਂ ਬਾਈ?
ਬਾਈ ਖੀਰਾ ਹੀ ਹੈ ਬੱਚਾ ਇਹ।
ਇਹਦੇ ਸਿੰਗ ਲੇਟ ਦਾਗੇ ਹੈ।
ਇਹ ਆਈ ਆਈ ਆਪਾਂ ਹੀ ਦਗਾਏ ਆ ਬਾਈ ਇਹਦੇ।
ਠੀਕ ਹੈ, ਆਪਾਂ ਹੀ ਦਿਖਾਏ।
ਆਪਾਂ ਦਗਾਏ ਵੀ ਆ ਪੂਰੀ ਵਧੀਆ।
ਠੀਕ ਹੈ, ਤੋਰ ਦੇ। ਸੋ ਦੋਸਤੋ, ਇਹ ਦੰਦੋਂ ਖੀਰੀ ਹੈ, ਸਿੰਗ ਇਹਦੇ ਹੁਣ ਤੁਸੀਂ ਦੇਖ ਹੀ ਸਕਦੇ ਹੋ ਵੱਡੀ ਉਮਰ 'ਚ ਦਾਗੇ ਗਏ ਹੈ। ਉਹ ਤੁਹਾਨੂੰ ਜਦੋਂ ਆਉਂਗੇ ਥੋੜਾ ਮਹਿਸੂਸ ਹੋਣਗੇ, ਦਿਸਣਗੇ, ਪਰ ਹੁਣ ਇਹ ਨਹੀਂ ਹੈ, ਹੋਊਗੀ ਇਹ ਘੋਨੀਆਂ 'ਚ ਹੀ ਤਿਆਰ। ਲਿਆ ਬਾਈ। ਸੋ ਇਹ ਵਾਈਟ ਰੰਗ ਦੇ ਵਿੱਚ, ਵਾਈਟ ਤੇ ਬਲੈਕ ਸਪੌਟ ਇਹਦੇ ਦਿਸਦੇ ਆ। ਚਾਰ ਨਗ ਸੀਗੇ ਅੱਜ, ਤਿੰਨ ਗੱਭਣ ਤੇ ਇੱਕ ਵੈਸੇ ਛੋਟੀ ਵੱਛੀ ਦਿਖਾਈ ਹੈ। ਸੋ ਲਾਸਟ ਉੱਤੇ ਫੇਰ ਬੇਨਤੀ ਹੈ ਵੀ ਜਿਹੜਾ ਵੀਰ ਖਰੀਦਣਾ ਚਾਹੁੰਦਾ ਹੈ, ਚੈੱਕ ਪਾਸ ਕਰਵਾ ਕੇ ਲੈ ਜਾਓ। ਸੋਹਣੀਆਂ ਵੱਛੀਆਂ ਹੈ, ਖਾਸ ਕਰਕੇ ਜਿਹੜੀਆਂ ਇਹ ਪਹਿਲੇ ਦੋ ਨੰਬਰਾਂ ਦੇ ਉੱਤੇ ਹੈ। ਇਧਰਲੀਆਂ ਵੱਛੀਆਂ ਜਿਹੜੀਆਂ ਉਹ ਵੀ ਤੁਸੀਂ ਆ ਕੇ ਦੇਖ ਲਓ। ਰੇਟ ਜਿਹੜੇ ਉਹ ਫੋਨ ਦੇ ਉੱਤੇ ਹੈ, ਉਹ ਤੁਸੀਂ ਕਾਲ ਕਰਕੇ ਬਾਈ ਨੂੰ ਪੁੱਛ ਲਓ ਵੀ ਇਹਨਾਂ ਦੀ ਡਿਮਾਂਡ ਕੀ ਰਹਿੰਦੀ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।